ਲਓ ਜੀ, ਆ ਬੰਦੇ ਨੇ ਤਾਂ ਹੁਣ ਹੱਦ ਹੀ ਕਰ ਦਿੱਤੀ। ਗਰਮੀ ਤੋਂ ਬਚਣ ਦੇ ਲਈ ਜਾ ਕੇ ਨਹਿਰੀ ਪਾਣੀ ਦੇ ਵਿੱਚ ਹੀ ਲੇਟ ਗਿਆ। ਅੱਗੋਂ ਪਿੰਡ ਵਾਲਿਆਂ ਨੇ ਵੀ ਲਾਸ਼ ਸਮਝ ਕੇ ਸੱਦ ਲਈ ਪੁਲਿਸ। ਜਦੋਂ ਪੁਲਿਸ ਨੇ ਵਿਅਕਤੀ ਨੂੰ ਬਾਹਰ ਕੱਢਿਆ ਤਾਂ ਪਤਾ ਲੱਗਿਆ ਕਿ ਵਿਅਕਤੀ ਜਿਉਂਦਾ ਹੈ। ਸੋਸ਼ਲ ਮੀਡੀਆ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਵਾਇਰਲ ਹੋ ਰਹੀ ਇਹ ਵੀਡੀਓ, ਜਿਸ ਨੇ ਸਾਰਿਆਂ ਨੂੰ ਭੁਲੇਖੇ ਦੇ ਵਿੱਚ ਪਾ ਰੱਖਿਆ ਹੈ। ਸਾਰਿਆਂ ਨੂੰ ਇਹ ਵੀਡੀਓ ਦੇਖ ਕੇ ਇੱਕ ਵਾਰੀ ਤਾਂ ਭੁਲੇਖਾ ਪੈ ਜਾਂਦਾ ਹੈ। ਇਸ ਵੀਡੀਓ ਨੂੰ ਦੇਖ ਕੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ, ਹੱਸ ਹੱਸ ਦੂਰੇ ਹੋ ਜਾਓਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਪਹਿਲਾਂ ਤਾਂ ਲੱਗਦਾ ਹੈ ਕਿ ਕੋਈ ਲਾਸ਼ ਪਾਣੀ ਦੇ ਵਿੱਚ ਤੈਰ ਰਹੀ ਹੈ ਤਾਂ ਕਿਨਾਰੇ ਦੇ ਵਿੱਚ ਆ ਗਈ ਹੈ, ਜਿਸ ਦੇ ਭੁਲੇਖੇ ਦੇ ਵਿੱਚ ਪਿੰਡ ਵਾਲੇ ਪੁਲਿਸ ਨੂੰ ਬੁਲਾ ਲੈਂਦੇ ਨੇ। ਜਦੋਂ ਪੁਲਿਸ ਉਸ ਵਿਅਕਤੀ ਨੂੰ ਪਾਣੀ ਦੇ ਵਿੱਚੋਂ ਕੱਢਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹ ਵਿਅਕਤੀ ਗਰਮੀ ਤੋਂ ਬਚਣ ਦੇ ਲਈ ਪਾਣੀ ਦੇ ਵਿੱਚ ਲੇਟਿਆ ਸੀ।